ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ Shagan punjabi suit ਗੰਡੂਆਂ ਤੋਂ। ਮੈਂ ਜਿੱਦਾਂ ਕਿ ਰੋਜ਼ ਵੀਡੀਓ ਪਾਉਣਾ, ਅਤੇ ਅੱਜ ਦੀ ਵੀਡੀਓ ਆਪਣੀ ਕਿ ਛੇ ਸੂਟਾਂ ਵਾਲੀ ਮਸ਼ੀਨ ਦੇ ਉੱਤੇ, ਛੇ ਹੈੱਡ ਵਾਲੀ ਮਸ਼ੀਨ ਦੇ ਉੱਤੇ ਛੇ ਸੂਟ ਕਿਵੇਂ ਲਾ ਸਕਦੇ ਹਾਂ ਅਸੀਂ। ਕੋਈ ਵੀ ਛੇ ਹੈੱਡ ਵਾਲੀ ਮਸ਼ੀਨ ਹੈ, ਛੇ ਹੈੱਡ ਵਾਲੀ ਮਸ਼ੀਨ ਦੇ ਉੱਤੇ ਛੇ ਸੂਟ ਕਿਵੇਂ ਲਾ ਸਕਦੇ ਹਾਂ ਔਰ ਆਸਾਨੀ ਨਾਲ ਅਗਰ ਘੇਰੇ ਦੇ ਨਾਲ ਆਪਾਂ ਨੇ ਬਾਹਾਂ ਕੱਢਣੀਆਂ ਨੇ ਤਾਂ ਕਿਵੇਂ ਕੱਢ ਸਕਦੇ ਹਾਂ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹਰੇਕ ਡਿਵਾਈਡਰ ਕਸੇ ਹੁੰਦੇ ਨੇ ਤੀਹ ਤੀਹ ਇੰਚ ਅਤੇ ਬੱਤੀ ਬੱਤੀ ਇੰਚ ਦੇ ਉੱਤੇ ਹੁੰਦਾ ਡਿਵਾਈਡਰ। ਇੱਕ ਡਿਵਾਈਡਰ ਦੋ ਹੈੱਡ ਤੋਂ ਬਾਅਦ 'ਚ ਇੱਕ ਡਿਵਾਈਡਰ ਕੱਸਿਆ ਜਾਂਦਾ, ਅਤੇ ਇਹਨਾਂ ਦੇ ਵਿਚਾਲੇ ਆਪਾਂ ਚੌਦਾਂ ਚੌਦਾਂ ਇੰਚ ਛੱਡ ਕੇ ਹਰੇਕ ਦੇ ਵਿਚਾਲੇ ਇੱਕ ਇੱਕ ਡਿਵਾਈਡਰ ਹੋਰ ਕੱਸ ਦਾਂਗੇ, ਜਿਹਦੇ ਨਾਲ ਕਿ ਹਰੇਕ ਹੈੱਡ ਦਾ ਆਪਣਾ ਆਪਣਾ ਇੱਕ ਕਾਲਮ ਬਣ ਜਾਊਗਾ। ਉਸ ਕਾਲਮ ਦੇ ਵਿੱਚ ਆਪਾਂ ਸੂਟ ਨੂੰ ਐਡਜਸਟ ਕਰਕੇ ਲਾ ਸਕਦੇ ਹਾਂ, ਜਿਹਦੇ ਨਾਲ ਵਧੀਆ ਆਸਾਨੀ ਨਾਲ ਛੇ ਸੂਟ ਇੱਕ ਟਾਈਮ 'ਤੇ ਤਿਆਰ ਕਰ ਸਕਦੇ ਹਾਂ ਆਪਾਂ। ਜਾਂ ਘੇਰੇ ਦੇ ਨਾਲ ਬਾਜੂਆਂ ਕੱਢਣੀਆਂ ਹੋਣ ਤਾਂ ਵੀ ਆਪਾਂ ਲਗਾਤਾਰ ਦੋਨੋਂ ਬਾਜੂਆਂ ਲਗਾਤਾਰ ਲਾ ਕੇ ਕੱਢ ਸਕਦੇ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਫੋਟੋ ਹੈ, ਇਹਦੇ ਵਿੱਚ ਛੇ Head Machine ਹੈ, ਛੇ ਦੇ ਛੇ ਸੂਟ ਲੱਗੇ ਹੋਏ ਨੇ, ਪੈਚ ਵਾਲੇ ਨੇ ਉਹ ਵੀ, ਔਰ ਬਹੁਤ ਵਧੀਆ ਤਰੀਕੇ ਨਾਲ ਬਣਦਾ, ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ ਅਤੇ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ, ਕਿਉਂਕਿ ਇਹਦੇ ਨਾਲ ਟਾਈਮ ਦੀ ਬੱਚਤ ਹੁੰਦੀ ਹੈ। ਜਦੋਂ ਇੱਕ ਵਾਰੀ ਸੂਟ ਲਾ ਤੇ ਤੁਸੀਂ ਛੇ ਦੇ ਛੇ ਅਤੇ ਉਹ ਕੰਪਲੀਟ ਘੇਰਾ ਕੋਈ ਵੀ ਕਰਨਾ ਹੋਵੇ, ਜੇ ਬੱਤੀ ਇੰਚ ਦਾ ਘੇਰਾ ਮੰਨ ਲਓ, ਉਹ ਵੀ ਇਹਦੇ ਵਿੱਚ ਕਰ ਸਕਦੇ ਹਾਂ ਆਪਾਂ। ਮਤਲਬ ਕਿ ਦੇਖੋ, ਬਾਕੀ ਆਪਾਂ ਬਾਈ ਚੌਵੀ ਇੰਚ ਦਾ ਘੇਰਾ ਤਾਂ ਬਣਾਉਂਦੇ ਹੀ ਬਣਾਉਂਦੇ ਹਾਂ, ਤੀਹ ਤੋਂ ਬੱਤੀ ਇੰਚ ਦਾ ਘੇਰਾ ਵੀ ਇਹਦੇ ਵਿੱਚ ਕਰ ਸਕਦੇ ਹਾਂ। ਜੇ ਮੂਰੀਆਂ ਤੁਸੀਂ ਨੇ ਬਣਾਉਣੀਆਂ ਨੇ, ਸਟਰੇਟ ਮੂਰੀ ਬਣਾਉਣੀ ਆ ਜਾਂ ਤੁਸੀਂ ਨੇ ਆਪਣੇ ਗੋਡਿਆਂ ਵਾਲੀ ਮੂਰੀ ਜਾਂ ਕੋਈ ਵੀ ਐਨੀ ਹੋ, ਤਾਂ ਉਹ ਵੀ ਤੁਸੀਂ ਸੋਲਾਂ ਇੰਚ ਅਠਾਰਾਂ ਇੰਚ ਤੱਕ ਦੀ ਮੂਰੀ ਵਧੀਆ ਇਹਦੇ ਵਿੱਚ ਬਣਾ ਸਕਦੇ ਹੋ ਔਰ ਡਬਲ ਡਬਲ ਕੱਢ ਸਕਦੇ ਹੋ। ਇਹ ਨਹੀਂ ਕਿ ਤੁਹਾਨੂੰ ਸਿੰਗਲ ਸਿੰਗਲ ਕੱਢਣਾ ਪਊਗਾ। ਮੈਂ ਸੂਟ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ ਪਿਕਚਰ ਅਤੇ ਵੀਡੀਓ ਦੇ ਵਿੱਚ ਪੂਰਾ ਪੈਚਾਂ ਵਾਲੇ ਸੂਟ ਨੇ, ਵਰਕ ਹੋ ਰਿਹਾ। ਮੈਂ ਮੈਕਸੀਮਮ ਕੰਮ ਇੱਦਾਂ ਹੀ ਕਰਦਾ ਤਾਂ ਕਿ ਆਸਾਨੀ ਨਾਲ ਔਰ ਘੱਟ ਟਾਈਮ ਦੇ ਵਿੱਚ ਹੋ ਜਾਵੇ ਕੰਮ। ਇਹ ਘੇਰਾ ਸੀਗਾ ਪਰਲੇ ਪਾਸੇ, ਘੇਰੇ ਦੇ ਨਾਲ ਮੈਂ ਬਾਜੂ ਕੱਢੇ ਨੇ ਜਾਂ ਮੂਰੀਆਂ ਕੱਢੀਆਂ ਨੇ। ਮੂਰੀਆਂ ਵੀ ਇਹ ਚੌਦਾਂ ਚੌਦਾਂ ਇੰਚ ਦੀਆਂ ਨੇ, ਅਤੇ ਜੇ ਬਾਜੂਆਂ 'ਚ ਇਸਤੇਮਾਲ ਕਰ ਲਓ ਚਾਹੇ ਮੂਰੀਆਂ 'ਚ ਇਸਤੇਮਾਲ ਕਰ ਲਓ। ਘੇਰਾ ਉੱਧਰ ਵਾਲੀ ਸਾਈਡ ਹੈ ਔਰ ਉਹਦੇ ਨਾਲ ਹੀ ਬਾਜੂ ਕੱਢੇ ਹੋਏ ਨੇ, ਔਰ ਦੋਨੋਂ ਦੋਨੋਂ ਬਾਜੂ ਨੇ ਹਰੇਕ ਸੂਟ ਦੇ, ਕਿਉਂਕਿ ਆਪਾਂ ਨੂੰ ਵੈਸੇ ਅਮੂਮਨ ਕੀ ਹੁੰਦਾ ਕਿ ਇੱਕ ਬਾਜੂ ਆਪਾਂ ਪਹਿਲਾਂ ਕੱਢਦੇ ਹਾਂ, ਇੱਕ ਬਾਜੂ ਬਾਅਦ 'ਚ ਕੱਢਦੇ ਹਾਂ, ਅਤੇ ਇਹਦੇ ਨਾਲ ਕੀ ਹੈ, ਦੋਨੋਂ ਬਾਜੂ ਇੱਕ ਸਾਥ ਇਕੱਠੇ ਹੋ ਜਾਂਦੇ ਆ, ਕਿਉਂਕਿ ਉਹ ਪਰਲੇ ਪਾਸੇ ਦੇਖੋ ਘੇਰਾ ਅਤੇ ਇਹ ਬਾਜੂਆਂ ਨਾਲ, ਅਤੇ ਸਾਰੇ ਇੱਦਾਂ ਹੀ ਮੇਰੇ ਵਰਕ ਕੀਤੇ ਹੋਏ ਨੇ ਔਰ ਵਧੀਆ ਆਸਾਨੀ ਨਾਲ ਵਰਕ ਹੋ ਸਕਦਾ।
ਕਿਉਂਕਿ ਇਹਦੇ ਨਾਲ ਟਾਈਮ ਦੀ ਬਚਤ ਹੁੰਦੀ ਹੈ। ਇੱਕ ਵਾਰੀ ਲਗਾ ਕੇ ਉਸ ਤੋਂ ਬਾਅਦ ਕੰਮ, ਅੱਜ ਜੈਸੇ ਗਲਿਆਂ ਵਾਲਾ ਸੀ, ਸਿਰਫ ਗਲਿਆਂ ਵਾਲੇ ਮੈਂ ਛੇ ਦੇ ਛੇ ਗਲੇ ਇੱਕ ਸਾਥ ਕੀਤੇ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ ਇਹਦੇ ਵਿੱਚ। ਸਿਰਫ ਕੀ ਹੈ, ਤੁਸੀਂ ਤੁਹਾਨੂੰ ਇੱਕ ਡਿਵਾਈਡਰ ਲਿਆਉਣੇ ਪੈਣੇ ਆ ਵਿਚਾਲੇ। ਜਿੱਦਾਂ ਤੁਸੀਂ ਡਿਵਾਈਡ ਡਿਵਾਈਡਰ ਕੱਸਦੇ ਹੋ, ਉਹਨਾਂ ਦੇ ਵਿਚਾਲੇ ਇੱਕ ਇੱਕ ਹੋਰ ਡਿਵਾਈਡਰ ਕੱਸ ਕੇ ਔਰ ਆਸਾਨੀ ਨਾਲ ਇਹਦਾ ਯੂਜ਼ ਕਰ ਸਕਦੇ ਹਾਂ। ਔਰ ਇਹਦਾ ਇਹਦੇ ਵਿੱਚ ਕੀ ਹੁੰਦਾ, ਥੋੜ੍ਹੀ ਜਿਹੀ ਮਿਹਨਤ ਹੈ ਕਿ ਜਾਂ ਤਾਂ ਮੈਂ ਜਾਂ ਕੋਈ ਵੀ ਡਿਜ਼ਾਇਨਰ ਜਾਂ ਕੋਈ ਵੀ ਤੁਹਾਡਾ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ, ਉਹ ਕੰਪਿਊਟਰ ਦੇ ਵਿੱਚ ਤੁਹਾਨੂੰ ਡਿਜ਼ਾਇਨ ਥੋੜ੍ਹਾ ਘੁਮਾ ਕੇ ਦੇ ਸਕਦਾ, ਜਿਹਦੇ ਨਾਲ ਕਿ ਮੇਰੇ ਤੋਂ ਕੋਈ ਵੀ ਡਿਜ਼ਾਇਨ ਕਦੇ ਵੀ ਘੁਮਾ ਸਕਦੇ ਹੋ, ਉਹ ਵੀ ਬਿਲਕੁਲ ਫਰੀ। ਇਹ ਸਾਰੇ ਦੇ ਸਾਰੇ ਡਿਜ਼ਾਇਨ ਨੇ ਜਿਹੜੇ ਇਹ ਵਧੀਆ, ਬਹੁਤ ਵਧੀਆ ਡਿਜ਼ਾਇਨ। ਸਫਾਈ ਤਾਂ ਦੇਖੋ ਜੀ ਮਸ਼ੀਨ ਨੇ ਦੇਣੀ ਆ। ਅਗਰ ਤੁਸੀਂ ਡਿਜ਼ਾਇਨ ਨੂੰ ਕਿਸੇ ਵੀ ਕੱਪੜੇ ਨੂੰ ਥੋੜ੍ਹਾ ਟਾਈਟ ਕਰਕੇ ਚੰਗੀ ਤਰ੍ਹਾਂ ਲਗਾਓਗੇ, ਅਗਰ ਕੋਈ ਕੱਪੜਾ ਪਤਲਾ ਹੈ ਉਹਦੇ ਥੱਲੇ ਡਬਲ ਫੋਮ ਦਾ ਇਸਤੇਮਾਲ ਕਰ ਲਓ ਤਾਂ ਕਿ ਸਣੇ ਨਾ। ਔਰ ਡਿਜ਼ਾਇਨ ਪਲੱਸ ਮਸ਼ੀਨ ਦੀ ਸਫਾਈ ਦੋਨਾਂ ਨੂੰ ਮਿਲ ਕੇ ਹੀ ਵਧੀਆ ਸਫਾਈ ਆਉਂਦੀ ਆ। ਇਹ ਦੇਖੋ ਜੀ ਡਿਜ਼ਾਇਨ, ਬਿਲਕੁਲ ਕੋਈ ਵੀ ਡਿਜ਼ਾਇਨ ਹੈ ਜੀ, ਕੋਈ ਵੀ ਹੈੱਡ, ਹਰ ਡਿਜ਼ਾਇਨ, ਹਰ ਹੈੱਡ ਇੱਕੋ ਜਿਹੀ ਸਫਾਈ ਦਿੰਦਾ ਜੀ ਮੇਰੇ, ਕਿਉਂਕਿ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਛੋਟੀ ਜਿਹੀ, ਅਸੀਂ ਨਾਲ ਦੀ ਨਾਲ ਹੀ ਉਹਨੂੰ ਸੋਲਵ ਕਰਦੇ ਹਾਂ ਤਾਂ ਕਿ ਕੋਈ ਵੀ ਦਿੱਕਤ ਲਗਾ ਉਦੋਂ ਵੱਧ ਨਾ ਜਾਵੇ। ਇਹ ਪਹਿਲਾਂ ਪੈਚ ਲਾਏ ਨੇ, ਪੈਚ ਲਾ ਕੇ ਕੱਟਿਆ ਉਹਨੂੰ, ਆਲੇ ਦੁਆਲੇ ਉਹਦੇ ਵਰਕ ਚੱਲ ਰਿਹਾ ਹੁਣ। ਅਤੇ ਇਸ ਪ੍ਰਕਾਰ ਆਪਾਂ ਆਸਾਨੀ ਦੇ ਨਾਲ ਇਹਨਾਂ ਨੂੰ ਫਿੱਟ ਕਰ ਸਕਦੇ ਹਾਂ। ਕਿਸੇ ਵੀ ਭੈਣ ਨੂੰ ਇਸ ਚੀਜ਼ ਬਾਰੇ ਨੌਲੇਜ ਲੈਣੀ ਹੋਵੇ ਜਾਂ ਹੋਰ ਵੀ ਕੁਛ ਸਿੱਖਣਾ ਹੋਵੇ ਤਾਂ ਤੁਹਾਨੂੰ ਸਾਨੂੰ ਦਿਨ ਰਾਤ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਜੀ। ਨੰਬਰ ਮੇਰਾ ਹਰ ਇੱਕ ਭੈਣ ਕੋਲੇ ਹੈ। ਕਿਸੇ ਨੂੰ ਵੀ ਜ਼ਰੂਰਤ ਹੈ, ਮੇਰੇ ਵੀਰ ਨੂੰ ਵੀ ਜ਼ਰੂਰਤ ਹੈ, ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੈ। ਡਿਜ਼ਾਇਨ ਕੋਈ ਵੀ ਹੋਵੇ, ਅਗਰ ਲਾਉਣਾ ਤੁਸੀਂ ਨੇ ਸਿਕਸ ਹੈਡ ਮਸ਼ੀਨ ਦੇ ਉੱਤੇ ਛੇ ਘੇਰੇ ਬਣਾਉਣੇ ਨੇ ਤਾਂ ਕਦੇ ਵੀ ਮੈਨੂੰ ਕੰਟੈਕਟ ਕਰ ਸਕਦੇ ਹੋ। ਔਰ ਮੇਥੋਂ ਡਿਜ਼ਾਇਨ ਨੂੰ ਨੱਬੇ ਡਿਗਰੀ ਘੁਮਾ ਕੇ ਇਹ ਚਲਾਉਣਾ ਪੈਂਦਾ ਥੋੜ੍ਹਾ ਜਿਹਾ, ਕੰਪਿਊਟਰ ਦੇ ਵਿੱਚ ਪਹਿਲਾਂ ਐਡਜਸਟਮੈਂਟ ਕਰਨੀ ਪੈਂਦੀ ਹੈ ਡਿਜ਼ਾਇਨ ਦੀ। ਉਹ ਵੀ ਮੈਂ ਸਿਖਾਊਂਗਾ ਤੁਹਾਨੂੰ ਹੌਲੀ ਹੌਲੀ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਕਿ ਕੰਪਿਊਟਰ ਦੇ ਵਿੱਚ ਕਿਹੜਾ ਸੋਫਟਵੇਅਰ ਹੈ, ਕਿੱਦਾਂ ਚੱਲਦਾ ਉਹ, ਔਰ ਕਿੱਦਾਂ ਆਸਾਨੀ ਨਾਲ ਉਹ ਤੋਂ ਆਪਾਂ ਕੰਮ ਲੈ ਸਕਦੇ ਹਾਂ। ਅਤੇ ਇਹ ਬਿਲਕੁਲ ਮਤਲਬ ਕਿ ਈਜ਼ੀਲੀ ਹੋ ਜਾਂਦਾ ਕੰਮ। ਅਤੇ ਇਸ ਵੀਡੀਓ ਨੂੰ ਪਲੀਜ਼ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਮੈਂ ਹੋਰ ਵੀ ਵੀਡੀਓ ਬਣਾਵਾਂ ਅਤੇ ਤੁਹਾਨੂੰ ਵੀਡੀਓ ਦਿਖਾਵਾਂ ਅਤੇ ਆਪਣੀ ਨੌਲੇਜ ਤੁਹਾਡੇ ਨਾਲ ਵੰਡਾਂ, ਸ਼ੇਅਰ ਕਰਾਂ, ਔਰ ਤਾਂ ਕਿ ਤੁਹਾਨੂੰ ਵੀ ਆਸਾਨੀ ਨਾਲ ਕੰਮ ਕਰਨ ਦਾ ਮੌਕਾ ਮਿਲੇ। ਧੰਨਵਾਦ ਜੀ।